ਭੈਰੋਂ ਬਾਣੀ ਨਾਮ ਦਿਓ ਜੀਉ ਕੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਜਿਹਵਾ ਕਰੋ ਸਤਖੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਅੰਤਰਯਾਮੀ ਸ੍ਰੀ ਗੁਰੂ ਅਰਜਨ ਦੇਵ ਜੀ ਭਗਤ ਨਾਮਦੇਵ ਜੀ ਦੀ ਬਾਣੀ ਉਚਾਰਨ ਕਰਦੇ ਹਨ। ਪਹਿਲੇ ਘਰ ਸੁਰਤਾਰ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਹਜ਼ੂਰ ਫਰਮਾਉਂਦੇ ਹਨ,
ਰੇ ਜਿਹਵਾ ਕਰੋ ਸਤਖੰਡ।
ਜਿਉ ਪਰਮੇਸ਼ਰ ਦੇ ਭਜਨ ਤੋਂ ਬਗੈਰ ਜ਼ਬਾਨ ਹੈ, ਜਿਵੇਂ ਮਹਾਰਾਜ ਜੀ ਨੇ ਫੁਨਿਆਂ 'ਚ ਲਿਖਿਆ ਹੈ ਕਿ ਰਸਨਾ ਜਪੇ ਨਾਮ ਤਿਲ ਤਿਲ ਕਰ ਕੱਟੀਏ, ਇਸੇ ਪ੍ਰਕਾਰ ਜ਼ਬਾਨ ਦੇ ਤਾਈਂ ਸਿੱਖਿਆ ਦਿੰਦੇ ਹੋਏ ਕਹਿੰਦੇ ਹਨ,
ਰੇ ਜਿਹਵਾ ਕਰੋ ਸਤਖੰਡ।
ਹੇ ਜ਼ਬਾਨ, ਤੇਰਾ ਸਤਿ ਨਾਮ ਸੰਸਕ੍ਰਿਤ 'ਚ ਸੌ ਦਾ ਨਾਮ ਹੈ, ਤੇਰਾ ਸੌ ਟੁਕੜਾ ਕਰ ਦਈਏ।
ਜਾਮ ਨਾ ਉਚਰਸ ਸ੍ਰੀ ਗੋਬਿੰਦ।
ਜੇ ਕਰਕੇ ਸ੍ਰੀ ਗੋਬਿੰਦ ਜੀ ਦੇ ਨਾਮ ਦਾ ਤੂੰ ਉਚਾਰਨ ਨਹੀਂ ਕਰਦੀ ਹੈ, ਐਵੇਂ ਹੋਰ ਬਕਵਾਸ ਕਰਦੀ ਰਹਿੰਦੀ ਹੈ।
ਰੰਗੀਲੇ ਜਿਹਵਾ ਹਰ ਕੈ ਨਾਏ।
ਹੇ ਭਾਈ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦੁਆਰਾ ਆਪਣੀ ਜ਼ਬਾਨ ਨੂੰ ਰੰਗੀ ਲੈ ਰੰਗ ਲਈ ਹੈ, ਪ੍ਰੇਮ ਰੰਗ 'ਚ ਰੰਗ ਲਈ ਹੈ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦੇ 'ਚ,
ਸੋ ਰੰਗ ਰੰਗੀਲੇ ਹਰ ਹਰ ਧਿਆਏ।
ਉਹ ਸੋਹਣੇ ਭਾਈ ਰੰਗ ਆਨੰਦ ਦੇ ਵਿੱਚ ਰੰਗੀਲੇ ਆਨੰਦੀ ਹੋ ਗਏ। ਰੰਗੀਲੇ ਇਕੱਠਾ ਪਾਠ ਕਰਨਾ, ਸੋ ਸ੍ਰੇਸ਼ਟ ਪ੍ਰੇਮ ਰੰਗ ਕਰਕੇ ਰੰਗੀਲੇ ਆਨੰਦੀ ਹੋ ਗਏ ਹਨ।
ਹਰ ਹਰ ਧਿਆਏ।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਦੇ ਤਾਈਂ ਧਿਆਉਣਾ ਕੀਤਾ ਹੈ ਇੱਕ ਚਿੱਤ ਹੋ ਕੇ।
ਰਹਾਉ ਮਿਥਿਆ ਜਿਹਵਾ ਅਵਰੇ ਕਾਮ।
ਉਹ ਜਿਹੜੀ ਜ਼ਬਾਨ ਹੋਰਨਾਂ ਕੰਮਾਂ ਦੇ ਬੋਲਣ ਚੱਲਣ 'ਚ ਲੱਗੀ ਰਹਿੰਦੀ ਹੈ, ਨਿੰਦਿਆ ਚੁਗਲੀ ਕਠੋਰ ਵਾਕ ਬੋਲਦੀ ਹੈ, ਉਹ ਮਿੱਥਿਆ ਅਣਹੋਈ ਜ਼ਬਾਨ ਹੈ, ਰੱਖਣੇ ਯੋਗ ਨਹੀਂ ਐਸੀ। ਅਵਰੇ ਹੋਰ ਅਵਰਨ ਵਾਲੇ ਕੰਮਾਂ 'ਚ ਲੱਗੀ ਰਹਿੰਦੀ ਹੈ, ਪੜਦਾ ਪਾਉਣ ਵਾਲੇ।
ਨਿਰਵਾਣ ਪਦ ਇਕ ਹਰ ਕੋ ਨਾਮ।
ਹੇ ਭਾਈ, ਬੰਧਨਾਂ ਤੋਂ ਰਹਿਤ ਪਦਵੀ ਦੇਣ ਵਾਲਾ ਅਤੇ ਆਦਤਾਂ ਤੋਂ ਰਹਿਤ ਕਰਨ ਵਾਲਾ, ਬਾਣ ਦੁੱਖਾਂ ਤੋਂ ਰਹਿਤ ਪਦਵੀ ਦੇਣ ਵਾਲਾ ਇੱਕ ਪਰਮੇਸ਼ਰ ਦਾ ਨਾਮ ਹੀ ਹੈ।
ਅਸੰਖ ਕੋਟ ਅਨ ਪੂਜਾ ਕਰੀ।
ਜੇ ਕਿਸੇ ਆਦਮੀ ਨੇ ਅਸੰਖ ਅਣਗਿਣਤ ਜਨਮ ਧਾਰ ਕੇ ਤੇ ਕਰੋੜਾਂ ਦੇਵਤਿਆਂ ਦੀ ਪੂਜਾ ਹੋਰ ਅਨ ਹੋਰ ਹੋਰ ਦੇਵਤਿਆਂ ਦੀ ਕਰੋੜਾਂ ਪੂਜਾ ਕਰ ਲਈਆਂ ਜੇ ਕਰਕੇ,
ਏਕ ਨਾ ਪੂਜਸ ਨਾਮੈ ਹਰੀ।
ਨਾਮਦੇਵ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਦੇ ਬਰਾਬਰ ਇੱਕ ਜਿੰਨੀ ਪੂਜਾ ਵੀ ਨਹੀਂ ਪੁੱਜ ਸਕਦੀ। ਇੱਕ ਵਾਰੀ ਨਾਮ ਕਹੀਏ ਨਾ, ਉਚਾਰੀਏ ਵਾਹਿਗੁਰੂ, ਇੰਨੇ ਦੇ ਬਰਾਬਰ ਕਰੋੜਾਂ ਦੇਵਤਿਆਂ ਦੀ ਪੂਜਾ ਵੀ ਨਹੀਂ ਹੋ ਸਕਦੀ। ਅਸੰਖ ਜਨਮ ਧਾਰ ਕੇ ਜੇ ਕਰ ਲਈਏ, ਐਡਾ ਉੱਚਾ ਪਰਮੇਸ਼ਰ ਦਾ ਨਾਮ ਹੈ।
ਪਰਣਵੈ ਨਾਮਦੇਉ ਇਹੋ ਕਰਨਾ।
ਪਰਨਵਾ ਬੇਨਤੀ ਪੂਰਵਕ ਕਹਿੰਦੇ ਹਨ, ਨਾਮਦੇਵ ਜੀ ਮਹਾਰਾਜ ਮੇਰੇ ਤੇ ਕਰਨਾ ਕਿਰਪਾ ਦ੍ਰਿਸ਼ਟੀ ਕਰੋ ਆਪ।
ਅਨੰਤ ਰੂਪ ਤੇਰੇ ਨਾਰਾਇਣ।
ਹੇ ਨਾਰਾਇਣ ਪਰਮੇਸ਼ਰ, ਅਨੰਤ ਜੋ ਜੀਵ ਹਨ ਅਨੰਤ ਰੂਪਾਂ ਵਿੱਚ, ਇਹ ਤੇਰਾ ਹੀ ਸਰੂਪ ਮਹਾਰਾਜ ਸਾਰਿਆਂ 'ਚ ਹੇ ਨਾਰਾਇਣ ਮੈਂ ਵੇਖਣਾ ਕਰਾਂ। ਅੰਤ ਤੋਂ ਰਹਿਤ ਹੈ ਸਰੂਪ ਤੇਰੇ ਧਾਰੇ ਹੋਏ ਆ ਸਾਰਿਆਂ ਜੀਆਂ ਜੰਤਾਂ ਦੇ ਅੰਦਰ, ਤੇਰੇ ਸਰੂਪ ਨੂੰ ਵੇਖੀਏ। ਅੰਤ ਤੋਂ ਰਹਿਤ ਹੈ ਮਹਾਰਾਜ ਰੂਪਾਂ ਤੋਂ ਆਕਾਰਾਂ ਤੋਂ, ਹੇ ਨਾਰਾਇਣ ਤੇਰਾ ਸਰੂਪ, ਤੂੰ ਅੰਤ ਤੋਂ ਰਹਿਤ ਹੈ ਮਹਾਰਾਜ, ਸੱਚੇ ਅਨੰਤ ਸਰੂਪ ਹੇ ਨਾਰਾਇਣ, ਤੇਰੇ ਦਰਸ਼ਨਾਂ ਨੂੰ ਕਰੀਏ, ਸਾਡੇ ਤੇ ਕਿਰਪਾ ਕਰੋ।
ਪਰ ਧਨ ਪਰ ਦਾਰਾ ਪਰ ਹਰੀ।
ਇਹ ਮਹਾਰਾਜ ਪਰਮੇਸ਼ਰ ਕਿਹਨਾਂ ਦੇ ਨੇੜੇ ਰਹਿੰਦਾ ਜੇ ਕੋਈ ਪੁੱਛੇ ਤਾਂ ਭਗਤ ਨਾਮਦੇਵ ਜੀ ਕਹਿੰਦੇ ਹਨ,
ਪਰ ਧਨ ਪਰ ਦਾਰਾ ਪਰ ਹਰੀ।
ਆ ਬੀਬੀ
ਪਰ ਧਨ ਪਰ ਦਾਰਾ ਪਰ ਹਰੀ।
ਜਿਨ੍ਹਾਂ ਲੋਕਾਂ ਨੂੰ ਪਰਾਇਆ ਧਨ ਛੱਡ ਦਿੱਤਾ, ਪਰਾਏ ਧਨ ਦੀ ਲੋੜ ਨਹੀਂ ਰੱਖਦੇ, ਕਿਸੇ ਦਾ ਖੋਹਦੇ ਨਹੀਂ, ਖੀਂਦੇ ਨਹੀਂ, ਮਾਲਕੀ ਨਹੀਂ ਕਰਦੇ, ਤੇ ਪਰਾਈਆਂ ਇਸਤਰੀਆਂ ਨੂੰ ਆਪਣੀਆਂ ਮਾਵਾਂ ਦੀ ਨਿਆਈ ਸਮਝਦੇ ਐ, ਤਿਆਗ ਕਰਤੀਆਂ ਹਨ ਜਿਨ੍ਹਾਂ ਨੇ।
ਤਾ ਕੈ ਨਿਕਟ ਬਸੈ ਨਰ ਹਰੀ।
ਉਹਨਾਂ ਦੇ ਨੇੜੇ ਨਰਾਂ ਨੂੰ ਹਰੇ ਕਰਨ ਵਾਲਾ ਪਰਮੇਸ਼ਰ ਹਰ ਵਕਤ ਅੰਗ ਸੰਗ ਵਸਦਾ ਹੈ। ਜਿਹੜਾ ਪਰਾਏ ਧਨ ਨੂੰ ਨਹੀਂ ਖੋਹਦਾ, ਖਿੰਝਦਾ, ਲੋਭ ਕਰਦਾ ਤੇ ਪਰਾਈਆਂ ਇਸਤਰੀਆਂ ਨੂੰ ਮਾਵਾਂ ਸਮਝਦਾ ਹੈ, ਉਹਨਾਂ ਦੇ ਨੇੜੇ ਮਹਾਰਾਜ ਸਾਹਿਬ ਵਸਦੇ ਅੰਗ ਸੰਗ ਰਹਿੰਦੇ ਹਨ।
ਜੋ ਨਾ ਭਜੰਤੇ ਨਾਰਾਇਣ।
ਜਿਹੜੇ ਭਾਈ ਨਾਰਾਇਣ ਨਾ ਨਹੀਂ ਆ ਵਿਦਿਆ ਰੂਪੀ ਰਾਤ ਜਿਸ ਨਾਰਾਇਣ 'ਚ, ਉਸ ਪਰਮੇਸ਼ਰ ਦਾ ਭਜਨ ਜਿਹੜੇ ਨਹੀਂ ਪੁਰਖ ਕਰਦੇ,
ਤਿਨ ਕਾ ਮੈਂ ਨਾ ਕਰੂੰ ਦਰਸ਼ਨ।
ਕਹਿੰਦੇ ਮੈਂ ਤਾਂ ਉਹਨਾਂ ਦਰਸ਼ਨ ਨਹੀਂ ਕਰਨਾ ਚਾਹੁੰਦਾ, ਉਹਨਾਂ ਦਰਸ਼ਨ ਕਰਕੇ ਪਰਮੇਸ਼ਰ ਭੁੱਲ ਜਾਂਦਾ, ਇਸ ਕਰਕੇ ਮੈਂ ਨਹੀਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ।
ਰਹਾਉ ਜਿਨ ਕੈ ਭੀਤਰ ਹੈ ਅੰਤਰਾ।
ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੇ ਭਜਨ Simran ਦਾ ਫਰਕ ਪਿਆ ਹੋਇਆ, ਭੇਦ ਬੁੱਧੀ ਹੈ,
ਜੈਸੇ ਪਸ ਤੈਸੇ ਹੋਇ ਨਰਾ।
ਉਹ ਜਿਹੇ ਜਿਹੇ ਪਸ਼ੂ ਹੁੰਦੇ ਆ ਇਸ ਪ੍ਰਕਾਰ ਦੇ ਆਦਮੀ ਸਿੰਗਾਂ ਤੇ ਪੂਛਾਂ ਤੋਂ ਬਿਨਾਂ ਪਸ਼ੂ ਹਨ ਆਦਮੀ ਉਹ ਜਿਹੜੇ ਐਸੇ ਪੁਰਖ ਹਨਗੇ।
ਪਰਣਵਤ ਪਰਣਵਤ
ਭੋਜਨ ਇਸੇ ਪ੍ਰਕਾਰ ਨਿੰਦਰਾ ਭੋਜਨ ਭੋਗ ਪਾਏ ਪਸ ਪੁਰਖ ਸਮਾਨ, ਨਰਨ ਗਿਆਨ ਜਗਤਾ ਗਿਆਨ ਬਿਨਾ ਪਹਚਾਨ।
ਪਰਣਵਤ ਨਾਮਦੇਉ ਨਾਟਹਿ ਬਿਨਾ।
ਪਰਣਵਤ ਨਾਮਦੇਵ ਜੀ ਕਹਿੰਦੇ ਹਨ,
ਨੱਕ ਹੈ ਬਿਨਾ
ਜਿਵੇਂ ਨੱਕ ਤੋਂ ਬਗੈਰ ਹੋਵੇ।
ਨਾ ਸੋਹੈ ਬੱਤੀਸ ਲਖਨਾ।
ਬੱਤੀ ਲੱਛਣਾਂ ਵਾਲਾ ਸੋਭਾ ਨਹੀਂ ਪਾਉਂਦਾ ਹੈ। ਹੈ ਤੇਰੇ ਕੋਲ ਵਾਹ ਕੁਰਬਾਨ ਜਾਈਏ ਤੇਰੇ। ਹਾਂਜੀ, ਬੱਤੀ ਲੱਛਣਾਂ ਵਾਲਾ ਸੋਭਾ ਨਹੀਂ ਪਾਉਂਦਾ। ਬੱਤੀ ਲੱਛਣ ਸੁੰਦਰ ਹੋਵੇ, ਸਲੱਜ ਸਹਿਤ ਲੱਜਾ ਦੇ ਨੇਤਰ ਹੋਣ, ਖਿਮਾ ਹੋਵੇ, ਧੀਰਜ ਹੋਵੇ, ਸ਼ਾਂਤੀ ਹੋਵੇ, ਕ੍ਰੋਧ ਤੋਂ ਹੀਣਾ ਹੋਵੇ, ਜਤੀ ਹੋਵੇ, ਧਰਮੀ ਹੋਵੇ, ਸਹਿਸੀ ਹਠੀ ਹੋਵੇ, ਸੂਰਮਾ ਹੋਵੇ, ਕਾਮਹੀਣ ਹੋਵੇ, ਕ੍ਰੋਧਹੀਣ ਹੋਵੇ, ਲੋਭਹੀਣ ਹੋਵੇ, ਨਿੰਦਾ ਰਹਿਤ ਹੋਵੇ, ਇਤਿਆਦਿਕ ਬੱਤੀ ਲੱਛਣ ਗਿਣੇ ਹੈ। ਉਹ ਬੱਤੀ ਲੱਛਣਾਂ ਵਾਲਾ ਹੋਵੇ ਪਰ ਨੱਕ ਤੋਂ ਬਿਨਾਂ ਹੋਵੇ, ਉਹ ਸੋਭਾ ਨਹੀਂ ਪਾਉਂਦਾ ਹੈ। ਇਸੇ ਪ੍ਰਕਾਰ ਪੰਜੇ ਗਿਆਨ ਇੰਦਰੀਏ ਰੋਕੇ ਹੋਏ ਹੋਣ, ਪੰਜੇ ਕਰਮ ਇੰਦਰੀਏ ਦਮਨ ਕੀਤੇ ਹੋਏ ਹੋਣ, ਪੰਜੇ ਵਿਸ਼ੇ ਤਿਆਗੇ ਹੋਣ ਤੇ ਪੰਜੇ ਵਿਕਾਰ ਛੱਡੇ ਹੋਣ ਕਾਮ ਆਦਿਕ ਵੀਹ ਇਹ, ਤੇ ਪੰਜੇ ਪ੍ਰਾਣਾਂ ਨਿਰੋਧ ਕਰਨ ਵਾਲਾ ਹੋਵੇ ਤੇ ਪੰਜੇ ਤੱਤਾਂ ਦੀ ਧਾਰਨਾ ਕਰਨ ਵਾਲਾ ਹੋਵੇ ਤੀਹ ਇਹ। ਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਖਿਮਾ ਤੇ ਸ਼ਾਂਤੀ ਹੋਵੇ, ਇਹ ਬੱਤੀ ਲੱਖਣ ਵਾਲਾ ਭਾਵੇਂ ਹੋਵੇ ਪਰ ਪਰਮੇਸ਼ਰ ਦੇ ਜਸ ਰੂਪੀ ਨੱਕ ਤੋਂ ਬਿਨਾਂ ਨਾ ਜਿਹੜਾ ਉਹ ਸੋਭਾ ਨਹੀਂ ਪੁਰਖ ਪਾਉਂਦਾ ਹੈ।
ਦੂਧ ਕਟੋਰੈ ਗੜਬੈ ਪਾਣੀ।
ਇੱਕ ਵਾਰ ਦੀ ਗੱਲ ਹੈ ਕਿ ਇੱਕ ਵੀਰ ਭਗਤ ਨਾਮਦੇਵ ਜੀ ਦਾ ਜੋ ਨਾਨਾ ਸੀ, ਇਹਨਾਂ ਦੇ ਪਿਤਾ ਨਹੀਂ ਸਨ ਅਤੇ ਨਾਨੇ ਦੇ ਘਰ ਦੇ ਵਿੱਚ ਇਹ ਪਲੇ ਸਨਗੇ। ਮਾਤਾ ਜੀ ਉੱਥੇ ਹੀ ਰਹਿੰਦੇ ਰਹੇ ਇਹਨਾਂ ਦੀ। ਸੋ ਨਾਨਾ ਮਾਤਾ ਪਿਓ ਕਹਿੰਦੀ ਸੀ ਤੇ ਉਹਦੀ ਰੀਸ ਦੇ ਨਾਲ ਮਾਂ ਦੀ ਨਾਲ ਆਪਦੇ ਨਾਨੇ ਨੂੰ ਪਿਓ ਕਰਕੇ ਕਿਹਾ ਕਰਦੇ। ਇਸ ਪ੍ਰਕਾਰ ਇਹ ਬਚਨ ਕਹਿੰਦੇ ਹਨ। ਭਾਈ ਗੁਰਦਾਸ ਜੀ ਲਿਖਿਆ, ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਿਧਾਇਆ, ਠਾਕੁਰ ਦੀ ਸੇਵਾ ਕਰੀ ਦੁੱਧ ਪਿਆਵਣ ਕਹਿ ਸਮਝਾਇਆ। ਇਸ ਪ੍ਰਕਾਰ ਇਹ ਮਾਤਾ ਦਾ ਪਿਤਾ ਸੀ। ਸੋ ਉਸ ਨੇ ਕਿਹਾ, ਤੂੰ ਹਰ ਰੋਜ਼ ਕਹਿੰਦਾ ਮੈਂ ਠਾਕੁਰਾਂ ਦੀ ਪੂਜਾ ਕਰਨੀ ਹੈ, ਅੱਜ ਨਾਮਦੇਵ ਮੈਂ ਗਰਾਂ ਚੱਲਿਆ ਤੇ ਤੂੰ ਲੈ ਠਾਕੁਰਾਂ ਦੀ ਪੂਜਾ ਕਰੀ।
ਦੂਧ ਕਟੋਰੈ ਗੜਬੈ ਪਾਣੀ।
ਨਾਮਦੇਵ ਚਾਅ ਚਾਅ ਦੇ ਨਾਲ ਅੰਮ੍ਰਿਤ ਵੇਲੇ ਤੜਕੇ ਨਾਮਦੇਵ ਇਸ਼ਨਾਨ ਕਰ ਕਪਲ ਗਾਇ ਦੋਹ ਕੇ ਲੈ ਆਇਆ। ਇਸ਼ਨਾਨ ਕਰਕੇ ਨਾਮਦੇਵ ਜੀ ਕਪਲਾਂ ਗਊ ਦਾ ਦੁੱਧ ਚੋ ਕੇ ਲੈ ਕੇ
ਦੂਧ ਕਟੋਰੈ ਗੜਬੈ ਪਾਣੀ।
ਦੁੱਧ ਕਟੋਰੇ 'ਚ ਪਾ ਲਿਆ ਤੇ ਗੜਵੇ 'ਚ ਪਾਣੀ ਪਾ ਲਿਆ। ਧਾਰਨਾ ਪੜ੍ਹਨ ਦੇ ਬਾਬੇ ਨੰਦ ਸਿੰਘ ਏ।
ਕਪਲ ਗਾਏ ਨਾਮੈ ਦੁਹਿ ਆਨੀ।
ਅਤੇ ਕਪਲਾਂ ਜਿਹੜੀ ਕਾਲੇ ਰੰਗ ਦੇ ਥਣਾਂ ਵਾਲੀ ਗਊ ਸੀ ਉਹ ਚੋ ਕੇ ਲਿਆਂਦੀ ਨਾਮਦੇਵ ਨੇ।
ਦੂਧ ਪੀਓ ਗੋਬਿੰਦੇ ਰਾਏ,
ਕਹਿਣ ਲੱਗਾ, ਹੇ ਗੋਬਿੰਦ ਰਾਜਾ ਜੀ, ਦੁੱਧ ਮੇਰਾ ਪੀਣਾ ਕਰੋ,
ਦੂਧ ਪੀਓ ਮੇਰੋ ਮਨ ਪਤੀਆਏ।
ਮੈਨੂੰ ਵੀ ਮਨ 'ਚ ਭਰੋਸਾ ਆ ਜੇ ਵੀ ਤੁਸੀਂ ਪੀ ਲੈਂਦੇ ਹੋ ਦੁੱਧ, ਇਹ ਮੈਨੂੰ ਅਜਮਾਇਸ਼ ਕਰਨੀ ਚਾਹੁੰਦਾ ਹੈ ਮੇਰਾ ਨਾਨਾ, ਇਸ ਕਰਕੇ ਦੁੱਧ ਪੀਣਾ ਕਰੋ ਜੀ, ਮੇਰੇ ਮਨ 'ਚ ਭਰੋਸਾ ਆ ਜੇ ਕਿ ਤੁਸੀਂ ਪੀ ਲੈਂਦੇ ਹੋ,
ਨਾਹੀ ਤਾ ਘਰ ਕੋ ਬਾਪ ਰਿਸਾਏ।
ਨਹੀਂ ਤਾਂ ਘਰ ਵਾਲੀ ਮਾਂ ਦਾ ਬਾਪੂ ਹੈ ਜਿਹੜਾ ਮੇਰਾ ਨਾਨਾ, ਉਹ ਗੁੱਸਾ ਕਰੇਗਾ ਵੀ ਤਾਂ ਠਾਕਰਾਂ ਨੂੰ ਭੋਗ ਨਾ ਲਗਾਇਆ, ਦੁੱਧ ਨਹੀਂ ਪਿਆਇਆ ਹੈ।
ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ,
ਉਸ ਵੇਲੇ ਸਾਧ ਸੰਗਤ ਜੀ ਕਹਿਣ ਲੱਗਾ, ਵੇਖੋ ਮਹਾਰਾਜ, ਉਹ ਸੋਨੇ ਦੀ ਕਟੋਰੀ ਹੈ ਜਿਹੜੀ ਮੇਰਾ ਨਾਨਾ ਕਟੋਰੀ ਤੁਹਾਨੂੰ ਪਿਆਉਂਦਾ ਹੁੰਦਾ ਸੀ ਤੇ ਅੰਮ੍ਰਿਤ ਦੁੱਧ ਦੇ ਨਾਲ ਭਰੀ ਹੋਈ ਹੈ।
ਲੈ ਨਾਮੈ ਹਰ ਆਗੈ ਧਰੀ।
ਨਾਮ ਦੇ ਲੈ ਕੇ ਹਰੀ ਦੇ ਅੱਗੇ ਰੱਖ ਦਿੱਤੀ।
ਏਕ ਭਗਤ ਮੇਰੇ ਹਿਰਦੈ ਬਸੈ,
ਉਸ ਵੇਲੇ ਨਾਮਦੇਵ ਜੀ ਦੀ ਪੀਤੀ ਨਾ ਕਟੋਰੀ, ਨਾ ਪੀਣ ਤੋਂ ਕਹਿਣ ਲੱਗਾ, ਉਹ ਮੇਰੇ 'ਚ ਕੋਈ ਨੁਕਸ ਹੈ। ਉਸ ਵੇਲੇ ਨਾਮਦੇਵ ਕਟਾਰੀ ਆਪਦੇ ਪੇਟ 'ਚ ਮਾਰਨ ਲੱਗਾ। ਉਸ ਵੇਲੇ ਮੂਰਤੀ ਵਿੱਚੋਂ ਪ੍ਰਗਟ ਹੋ ਕੇ ਅੰਤਰਜਾਮੀ ਹੱਸ ਪਏ। ਜਿਸ ਵੇਲੇ ਹੱਸ ਪਏ, ਕਹਿੰਦਾ, ਹੱਸਦੇ ਹੋ, ਮੇਰਾ ਦੁੱਧ ਕਿਉਂ ਨਹੀਂ ਪੀਂਦੇ? ਕਹਿੰਦੇ, ਨਾਮਿਆ ਮੂਰਤੀਆਂ ਨਹੀਂ ਪੀਂਦੀਆਂ। ਕਹਿਣ ਲੱਗੇ, ਮੈਂ ਤਾਂ ਨਹੀਂ ਮੂਰਤੀ ਨੂੰ ਪਿਆਉਂਦਾ, ਜਿਹੜਾ ਤੂੰ ਬੋਲਦਾ ਉਹਨੂੰ ਪਿਆਉਣਾ ਮੈਂ। ਉਸ ਵੇਲੇ ਮਹਾਰਾਜ ਪ੍ਰਤੱਖ ਹੋ ਕੇ ਇਸ ਇਸ ਦਾ ਦੁੱਧ ਪੀ ਲਿਆ। ਮੱਲੋ ਮੱਲੀ ਨਾਮਦੇਵ ਨੂੰ ਕਟੋਰੀ ਖੋਹ ਕੇ ਕਹਿੰਦਾ, ਨਾਨਾ ਸੀਸ ਪ੍ਰਸਾਦ ਦਿੰਦਾ ਸੀ, ਹੁਣ ਸਾਰਾ ਪੀ ਜਾਂਦੇ ਹੋ, ਦਿੰਦੇ ਨਹੀਂ। ਖੋਹ ਕੇ ਆਪਦੇ ਮੂੰਹ ਨੂੰ ਲਾ ਲਿਆ। ਦਿਵ ਦ੍ਰਿਸ਼ਟੀ ਜਾਗ ਪਈ, ਸਾਰੇ ਪਰਮੇਸ਼ਰ ਦੀ ਜੋਤ ਦਿਸਣ ਲੱਗੀ। ਇਸ ਪ੍ਰਕਾਰ
ਲੈ ਨਾਮੈ ਹਰ ਆਗੈ ਧਰੀ।
ਹਰੀ ਦੇ ਅੱਗੇ ਲੈ ਕੇ ਨਾਮਦੇਵ ਦੁੱਧ ਦੀ ਕਟੋਰੀ ਰੱਖ ਦਿੱਤੀ।
ਏਕ ਭਗਤ ਮੇਰੇ ਹਿਰਦੈ ਬਸੈ,
ਉਸ ਵੇਲੇ ਕਹਿਣ ਲੱਗੇ, ਭਾਈ ਤੂੰ ਹੁਣ ਪ੍ਰਾਣ ਆਪਦੇ ਵਾਰਨ ਲੱਗਾ ਭਗਤਾ, ਇੱਕ ਭਗਤੀ ਮੇਰੇ ਹਿਰਦੇ 'ਚ ਭਗਵਾਨ ਨੇ ਕਿਹਾ, ਹੇ ਲక్ష్ਮੀ ਵਸਦੇ ਹਨ।
ਨਾਮੇ ਦੇਖ ਨਾਰਾਇਣ ਹਸੈ।
ਇਹ ਨਾਮਦੇਵ ਦੀ ਭਗਤੀ ਵੇਖ ਕੇ ਨਰਾਇਣ ਜੀ ਹੱਸ ਪਏ, ਮੁਸਕਰਾ ਕੇ ਦੁੱਧ ਪੀ ਲਿਆ।
ਦੂਧ ਪੀਆਏ ਭਗਤ ਘਰ ਗਿਆ।
ਇਸ ਪ੍ਰਕਾਰ ਦੁੱਧ ਪਿਆ ਕੇ ਭਗਤ ਆਪਣੇ ਘਰ ਵਿੱਚ ਚਲਿਆ ਗਿਆ।
ਨਾਮੇ ਹਰ ਕਾ ਦਰਸ਼ਨ ਭਇਆ,
ਇਉਂ ਨਾਮਦੇਵ ਨੂੰ ਸਰਗੁਣ ਸਰੂਪ ਹਰੀ ਦਾ ਇਸ ਪ੍ਰਕਾਰ ਸਾਧ ਸੰਗਤ ਜੀ ਦਰਸ਼ਨ ਹੋਇਆ। ਇਸੇ ਪ੍ਰਕਾਰ ਇਸ ਨੂੰ
ਦੂਧ ਕਟੋਰੈ ਗੜਵੈ ਪਾਨੀ।
ਫੇਰ ਸੱਚੇ ਪਾਤਸ਼ਾਹ ਜੀ ਨਿਸ਼ਕਾਮ ਕਰਮਾਂ ਰੂਪੀ ਦੁੱਧ ਸਰਧਾ ਰੂਪੀ ਕਟੋਰੇ ਵਿੱਚ ਮੇਰੇ ਪਾਇਆ ਹੋਇਆ ਹੈ ਅਤੇ ਅੰਤःਕਰਨ ਰੂਪੀ ਗੜਵੇ ਵਿੱਚ ਪ੍ਰੇਮ ਰੂਪੀ ਪਾਣੀ ਹੈ।
ਗੜਵੈ ਪਾਨੀ। ਕਪਲ ਗਾਏ ਨਾਮੈ ਦੁਹ ਆਨੀ।
ਕਪਲ ਗਾਂ ਦੀ ਨਿਆਈਂ ਜਿਹੜੀ ਬੁੱਧੀ ਹੈ, ਇਹਦੇ ਚੋਂ ਜਿਹੜੇ ਨਿਸ਼ਕਾਮ ਕਰਮ ਹੈ, ਇਹ ਚੋ ਕੇ ਲਿਆਉਣਾ ਕੀਤੀ ਹੈ।
ਦੂਧ ਪੀਓ ਗੋਬਿੰਦੇ ਰਾਏ।
ਹੇ ਗੋਬਿੰਦ ਪ੍ਰਿਥਵੀ ਦੇ ਰਾਜਾ ਪਰਮੇਸ਼ਰ, ਨਿਸ਼ਕਾਮ ਕਰਮਾਂ ਨੂੰ ਮੇਰਾ ਦੁੱਧ ਪੀਣਾ ਕਰੋ।
ਦੂਧ ਪੀਓ ਮੇਰੋ ਮਨ ਪਤੀਆਏ।
ਮੇਰੇ ਮਨ 'ਚ ਭਰੋਸਾ ਆ ਜੇ ਮਹਾਰਾਜ, ਨਿਸ਼ਕਾਮ ਕਰਮਾਂ ਨੂੰ ਵੀ ਦੁੱਧ ਪੀਣਾ ਕਰੋ,
ਨਾਹੀ ਤਾ ਘਰ ਕੋ ਬਾਪ ਰਿਸਾਏ।
ਨਹੀਂ ਤਾਂ ਘਰ ਸਰੀਰ ਦਾ ਬਾਪੂ ਕੌਣ ਹੈ? ਈਸ਼ਵਰ। ਉਹ ਨਾਰਾਜ਼ ਹੋਵੇਗਾ ਕਿ ਤੈਂ ਮੈਨੂੰ ਸਖਿਆਤ ਜਾਣ ਕੇ ਭੋਗ ਨਹੀਂ ਲਗਾਇਆ।
ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ।
ਉਸ ਵੇਲੇ ਸੋਇਨ ਕਟੋਰੀ, ਸੋਨੇ ਦੀ ਕਟੋਰੀ, ਸੁੱਧ ਅੰਤःਕਰਨ ਰੂਪੀ ਕਟੋਰੀ ਅੰਮ੍ਰਿਤ ਨਿਸ਼ਕਾਮ ਕਰਨ ਵੀ ਦੁੱਧ ਦੇ ਨਾਲ ਭਰ ਦਿੱਤੀ।
ਲੈ ਨਾਮੈ ਹਰ ਆਗੈ ਧਰੀ।
ਲੈ ਕੇ ਨਾਮਦੇਵ ਜੀ ਨੂੰ ਮਹਾਰਾਜ ਦੇ ਸਨਮੁਖ ਰੱਖ ਦਿੱਤੀ।
ਏਕ ਭਗਤ ਮੇਰੇ ਹਿਰਦੈ ਬਸੈ।
ਕਹਿਣ ਲੱਗਾ ਜੀ, ਇੱਕ ਜਿਹੜੇ ਭਗਤ ਤੇਰੇ, ਇਹ ਮੇਰੇ ਮਨ 'ਚ ਭਗਤੀ ਕਰਨ ਵਾਲੇ ਭਗਤ ਵਸਦੇ ਐ। ਜਾਂ ਮਹਾਰਾਜ ਨੂੰ ਪ੍ਰਤੱਖ ਹੋ ਕੇ ਕਿਹਾ, ਇੱਕ ਭਗਤੀ ਸਾਡੇ ਹਿਰਦੇ 'ਚ ਹਰ ਵਕਤ ਵਸਦੇ ਐ, ਇਹਨਾਂ ਨੂੰ ਅਸੀਂ ਕਦੇ ਵਿਸਾਰਦੇ ਨਹੀਂ ਹਾਂ।
ਨਾਮੇ ਦੇਖ ਨਰਾਇਣ ਹਸੈ।
ਇਉਂ ਨਾਮਦੇਵ ਜੀ ਨੂੰ ਵੇਖ ਕੇ ਨਰਾਇਣ ਇੰਨੀ ਪ੍ਰੇਮਿਆਂ ਭਗਤੀ ਵੇਖ ਕੇ ਹੱਸ ਪਏ।
ਦੂਧ ਪੀਆਏ ਭਗਤ ਘਰ ਗਿਆ।
ਇਸ ਪ੍ਰਕਾਰ ਦੁੱਧ ਨਿਸ਼ਕਾਮ ਕਰਮ ਰੂਪੀ ਪਿਆ ਕੇ ਤੇ ਭਗਤ ਜਿਹੜਾ ਸੀ ਆਪਣੇ ਘਰ ਸਰੂਪ 'ਚ ਸਥਿਤ ਹੋ ਗਿਆ ਜਾ ਕੇ।
ਨਾਮੇ ਹਰ ਕਾ ਦਰਸ਼ਨ ਭਇਆ।
ਇਸ ਪ੍ਰਕਾਰ ਭਗਤ ਨਾਮਦੇਵ ਜੀ ਨੂੰ ਹਰੀ ਦੇ ਦੀਦਾਰ ਹੋਏ ਸਾਧ ਸੰਗਤ ਜੀ। ਇਸ ਪ੍ਰਕਾਰ ਹੁਣ ਟਾਈਮ ਹੋ ਗਿਆ ਭੋਗ ਦਾ, ਇੱਥੇ ਸਮਾਪਤੀ ਕਰੀਏ।
ਦੂਧ ਪੀਆਏ ਭਗਤ ਘਰ ਗਿਆ। ਨਾਮੇ ਹਰ ਕਾ ਦਰਸ਼ਨ ਭਇਆ।
ਨਾਮੇ ਹਰ ਕਾ ਦਰਸ਼ਨ ਭਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਬਿੰਦ।